ਦੋਨਾਂ ਦੇਸ਼ਾਂ ਦੇ ਵਿੱਚ ਜੰਗ ਦਾ ਮਸਲਾ ਹੱਲ ਚੱਲ ਰਿਹਾ ਹੈਗਾ, ਸਮਝੌਤੇ ਦੀ ਗੱਲ ਹੋ ਰਹੀ ਹੈ, ਅੱਜ ਵੀ ਮੀਟਿੰਗ ਚੱਲ ਰਹੀ ਹੈ। ਪਰ ਹਲਕਾ GURUHARSAHAI ਦੇ ਉਹਨਾਂ ਬਾਰਡਰ ਦੇ ਪਿੰਡਾਂ ਦੇ ਵਿੱਚ ਹੈਗੇ ਆ। ਇਸ ਟਾਈਮ ਅਸੀਂ ਮੌਜੂਦ ਹਾਂ ਪਿੰਡ ਗਾਮੂਵਾਲਾ ਦੇ ਵਿੱਚ। ਇਸ ਪਿੰਡ ਦੇ ਲੋਕ ਪਿੰਡ ਦੀ ਸੱਥ 'ਚ ਬੈਠੇ ਹੈਗੇ ਆ। ਪਿੰਡ ਵਾਸੀ ਇੱਥੇ, ਪਿੰਡਾਂ ਦਾ ਮਾਹੌਲ ਹੁੰਦਾ, ਪਿੰਡਾਂ ਦੀ ਸੱਥ 'ਚ ਬਹਿ ਕੇ 12 ਟਹਿਣੀ ਜਾਂ ਤਾਸ਼ ਜਾਂ ਬੈਠ ਕੇ ਗੱਪਾਂ ਮਾਰ ਲੈਣੀਆਂ, ਇਹ ਪਿੰਡਾਂ ਦੇ ਰਿਵਾਜ ਹੈਗੇ ਆ, ਸਰਹੱਦੀ ਪਿੰਡਾਂ ਦੇ ਖਾਸ ਕਰਕੇ। ਤੇ ਬਜ਼ੁਰਗ ਵੀ ਬੈਠੇ ਆ, ਨੌਜਵਾਨ ਵੀ ਬੈਠੇ ਆ, ਗੱਲਬਾਤ ਕਰਦੇ ਹੈਗੇ ਆ। ਪੁਰਾਣੀ ਜਿਹੜਾ ਹੁਣ ਮਾਹੌਲ ਤਾਂ ਜੰਗਾਂ ਦਾ ਬਣਿਆ ਹੀ ਬਣਿਆ, ਪੁਰਾਣੇ ਮਾਹੌਲ ਦੇ ਵਿੱਚ ਗੱਲ ਕਰਦੇ ਆ, 65 71 ਦੀ ਜੰਗ ਜਾਂ ਕੋਈ ਹੋਰ ਜੰਗ ਦੇਖੀ ਹੋਵੇ ਬਜ਼ੁਰਗਾਂ ਨੇ, ਗੱਲਬਾਤ ਕਰ। ਬਾਪੂ, ਕੀ ਨਾਮ ਹੈ?
ਬਿਸ਼ਨ ਸਿੰਘ।
ਬਿਸ਼ਨ ਸਿੰਘ। ਬਾਪੂ, ਹੁਣ ਕਿਵੇਂ ਖਬਰਾਂ ਆ ਰਹੀਆਂ ਵੀ ਮਾਹੌਲ ਸ਼ਾਂਤ ਹੋ ਗਿਆ, ਅੱਜ ਵੀ ਮੀਟਿੰਗ ਹੋ ਰਹੀ ਹੈ, ਤੇ ਜਦੋਂ ਪੁਰਾਣੀਆਂ ਜੰਗਾਂ ਹੋਈਆਂ, 65 ਦੀ ਹੋਈ ਆ ਜਾਂ 71 ਦੀ, ਦੇਖੀ ਆ ਕੋਈ ਜੰਗ ਉਹਨੇ?
ਵੇਖੀ ਬਿਲਕੁਲ ਜੀ। ਇੱਥੋਂ ਸਾਡੇ ਉੱਤੋਂ ਜਹਾਜ਼ ਲੰਘਦੇ ਸਨ, ਇੱਧਰੋਂ ਉੱਧਰ ਨੂੰ ਜਾਂਦੇ ਸਨ। ਬਾਰਡਰ ਤੇ ਵੀ ਬੜੀ ਘਮਸਾਨ ਦੀ ਜੰਗ ਹੁੰਦੀ ਰਹੀ ਉਦੋਂ। ਅੱਛਾ। ਤੇ ਦੂਜਾ 65 ਵਿੱਚ ਤਾਂ ਉਹ ਪਹਿਲੋਂ ਹੀ ਭੱਜ ਗਏ ਸਨ, ਜਦੋਂ ਗੋਲੀ ਗਾਲੀ ਚੱਲੀ ਤੇ ਉਹ ਨਿਕਲ ਗਏ। ਅਸੀਂ ਤਾਂ ਉਹਨਾਂ ਦੀ ਚੌਕੀ 'ਚ ਉਦੋਂ ਵੜ ਕੇ ਬੈਠੇ ਰਹੇ। ਅੱਛਾ। ਸਾਡੇ ਕੋਲ ਪੰਜ ਬੰਦੂਕਾਂ ਸਨ, 303 ਦੀਆਂ। ਅੱਛਾ। ਤੇ ਅਸੀਂ ਪਿੰਡ ਵਾਲੇ ਗਏ ਵੀ ਇਹ ਗੋਲੀ ਚੱਲ ਰਹੀ ਬਾਰਡਰ ਤੇ, ਆਪਾਂ ਵੀ ਚੱਲੀਏ। ਗਏ ਤੇ ਉਹ ਹੈਗੇ ਹੀ ਕੋਈ ਨਹੀਂ ਸਨ।
ਤੇ 71 ਵਾਲੀ ਜੰਗ ਦਾ ਕੀ ਮਾਹੌਲ ਸੀ?
71 ਵਾਲੀ ਜੰਗ ਵਿੱਚ ਵੀ ਉਹ ਭੱਜ ਗਏ ਸਨ। ਅੱਛਾ। ਆਪਣੇ ਵੀ ਫੌਜੀ ਪਿੱਛੇ ਚਲੇ ਗਏ ਸਨ।
ਅੱਛਾ, ਤੇ ਉਹ ਵੀ ਭੱਜ ਗਏ?
ਉਹ ਵੀ ਭੱਜ ਗਏ।
ਪਾਕਿਸਤਾਨ ਵਾਲੇ।
ਫਿਰ ਪਿੰਡਾਂ ਵਾਲੇ ਜਿਹੜੇ ਗਏ ਤਾਂ ਉਹਨਾਂ ਦੀ ਚੌਕੀ ਵੀ ਵਿਹਲੀ ਤੇ ਆਪਣੀ ਚੌਕੀ ਵੀ ਵਿਹਲੀ। ਅੱਛਾ। ਫਿਰ ਇੱਥੋਂ ਗਏ ਸਨ ਜੇ ਜਲਾਲਾਬਾਦ।
ਹਾਂ, ਹਾਂ।
ਚੌਕੀ ਸੈਂਟਰ ਦੀ ਜਿੱਥੇ ਮਿਲਟਰੀ ਬੈਠੀ ਸੀ, ਉਹਨਾਂ ਨੂੰ ਜਾ ਕੇ ਦੱਸਿਆ, ਉਹ ਮੰਨਣ ਹੀ ਨਾ। ਨਹੀਂ, ਇਹ ਤਾਂ ਹੋ ਨਹੀਂ ਸਕਦੇ। ਅਸੀਂ ਕਿਹਾ, ਤੁਸੀਂ ਫੋਨ ਕਰਕੇ ਵੇਖ ਲਓ। ਫੋਨ ਫਾਨ ਕੀਤਾ, ਕੋਈ ਨਾ। ਮੁੜ ਉਹਨਾਂ ਗੱਡੀ ਭੇਜੀ ਮਿਲਟਰੀ ਦੀ ਵੀ ਇਹਨਾਂ ਦੇ ਨਾਲ ਜਾਓ। ਫਿਰ ਇੱਥੋਂ ਤੋੜ ਚੌਂਕੀ ਤੱਕ ਪਹਿਲੋਂ ਟੁਰਦੇ ਗਏ ਤੇ ਜਦ ਦਰਿਆ ਲੰਘੇ ਤੇ ਉਦੋਂ ਫਿਰ ਰਿੜ੍ਹ ਰਿੜ੍ਹ ਕੇ, ਰਿੜ੍ਹ ਰਿੜ੍ਹ ਕੇ ਅੱਗੇ ਗੋਲਾ ਸੱਟ ਲੈਂਦੇ ਸਨ। ਤੇ ਉਸ ਤੋਂ ਬਾਅਦ ਫਿਰ ਆਪਣੀ ਚੌਂਕੀ 'ਚ ਵੜ ਗਏ। ਤੇ ਚੌਂਕੀ ਦੇ ਵਿੱਚ ਤਾਂ ਪਿੰਡਾਂ ਵਾਲੇ ਹੀ ਸਮਾਨ ਹੀ ਉਹਨਾਂ ਦਾ ਲੁੱਟ ਲੱਟ ਕੇ ਸਾਰਾ ਕੁਝ ਲੈ ਆਏ।
ਅੱਛਾ, ਪਿੰਡਾਂ ਵਾਲੇ ਉਦੋਂ ਵੀ ਫੌਜ ਦੇ ਨਾਲ ਖੜੇ ਰਹੇ, ਫੌਜ ਦੇ ਨਾਲ ਲੜਨ ਤੱਕ, ਜਿੱਦਾਂ ਤੁਸੀਂ ਕਹਿ ਰਹੇ ਹੋ, ਆਪਦੀਆਂ ਬੰਦੂਕਾਂ ਲੈ ਕੇ ਚਲੇ।
ਨਾ, ਪੂਰੀਆਂ ਆਪਦੀਆਂ ਬੰਦੂਕਾਂ, ਪੰਜ ਤਾਂ ਸਾਡੇ ਕੋਲ ਸਨ। ਅਸੀਂ ਵੀ ਲੈ ਕੇ ਤੇ ਪਾਸੇ ਆਸੇ ਜਿੰਨੇ ਹੈਗੇ ਸਨ, ਸਾਰੇ ਜਾ ਕੇ ਉੱਥੇ ਬਾਰਡਰ ਤੇ ਲੜਨ ਨੂੰ ਤਿਆਰ। ਉਹ ਭੱਜ ਹੀ ਗਏ ਪਹਿਲਾਂ ਹੀ।
ਬਾਪੂ, ਜਿੱਦਾਂ ਜੰਗਾਂ ਦੋ ਦੀ ਗੱਲ ਕਰ ਰਹੀ ਹੈ, 1947 ਜਦੋਂ ਦੇਸ਼ ਆਜ਼ਾਦ ਹੋਇਆ ਹੈਗਾ, ਵੈਸੇ ਤਾਂ ਆਮ ਅਸੀਂ ਗੱਲ ਇਹ ਕਰਦੇ ਹਾਂ ਵੀ ਦੇਸ਼ ਆਜ਼ਾਦ ਨਹੀਂ ਹੋਇਆ, ਪੰਜਾਬ ਦੇ ਦੋ ਟੁਕੜੇ ਹੋਏ ਆ, ਹਨਾ? ਲੋਕ ਉੱਧਰੋਂ ਉੱਠ ਕੇ ਵੀ ਇੱਧਰ ਆਏ, ਸ਼ਾਇਦ ਤੁਸੀਂ ਵੀ ਆਏ ਹੋ। ਸੰਭਾਲਾ ਹੈ ਕਿ ਉਦੋਂ ਕਿੰਨੀ ਕੁ ਉਮਰ ਸੀ?
ਉਦੋਂ 13 ਸਾਲ ਦੀ ਉਮਰ ਸੀ।
ਦੇਸ਼ ਦੀ ਵੰਡ ਵੇਲੇ?
ਦੇਸ਼ ਦੀ ਵੰਡ ਵੇਲੇ। ਅਸੀਂ ਤਾਂ 8-10 ਪਿੰਡ ਪਿੰਡ 3 ਨੰਬਰ ਦੇ ਵਿੱਚ ਜੁੜੇ ਬੈਠੇ ਸਾਂ ਬਈ ਲੜਾਂਗੇ, ਆਪ ਖਬਰਾਂ ਤੇ ਹੈਗੀਆਂ ਕੋਈ ਨਹੀਂ ਸਨ। ਤੇ ਲੋਕ ਆਂਹਦੇ ਆ ਬਈ ਰੌਲਾ ਪੈਣਾ ਜੀ, ਰੌਲਾ ਪੈਣਾ। ਸਾਰੇ ਜੁੜ ਗਏ, ਪੰਜ ਪਿੰਡ ਜੁੜ ਗਏ।
ਕਿਹੜਾ ਪਿੰਡ ਸੀ ਆਪਣਾ?
3 ਨੰਬਰ।
3 ਨੰਬਰ। ਇਹ ਕਿਹੜਾ ਜ਼ਿਲ੍ਹਾ ਉੱਥੇ ਪੈਂਦਾ ਸੀ?
ਜ਼ਿਲ੍ਹਾ ਮਿੰਟਗੁਮਰੀ।
ਮਿੰਟਗੁਮਰੀ।
ਥਾਣਾ ਹਵੇਲੀ।
ਅੱਛਾ।
ਇਹ ਸਾਡਾ ਇੱਕ ਰਿਸ਼ਤੇਦਾਰ ਹੈਗਾ ਸੀ, ਉਹਦਾ ਨਾਂ ਸੀ ਜਵਾਹਰ ਸਿੰਘ। ਉਹ ਫੌਜ ਵਿੱਚ ਸੀ। ਉਹ ਫਿਰ ਆਇਆ ਤੇ ਉਹਨੇ ਆਖਿਆ ਬਈ ਇਹ ਵੰਡ ਹੋ ਗਈ, ਦਰਿਆਓਂ ਪਾਰ ਚਲੇ ਜਾਓ। ਅਸੀਂ ਆਖਿਆ ਆਵਦੀਆਂ ਜਾਇਦਾਦਾਂ ਛੱਡ ਕੇ ਕਿਵੇਂ ਜਾਈਏ? ਉਹ ਆਖੇ ਜਦੋਂ ਵੰਡ ਹੀ ਹੋ ਗਈ, ਦਰਿਆਓਂ ਪਾਰ ਚਲੇ ਜਾਓ ਤੇ ਇੱਧਰ ਮੁਸਲਮਾਨ ਰਹਿਣਗੇ। ਮੁਸਲਮਾਨਾਂ ਦੇ ਨਾਲ ਭਰਾਵਾਂ ਤਰ੍ਹਾਂ ਰਹਿੰਦੇ ਸੀ, ਜਿਵੇਂ ਹੁਣ ਸਾਰੀਆਂ ਕੌਮਾਂ ਅਸੀਂ ਰਲ ਕੇ ਗਏ। ਉਦੋਂ ਵੀ ਇਸੇ ਤਰ੍ਹਾਂ, ਪਰ ਕਿਸੇ ਨੂੰ ਯਕੀਨ ਨਹੀਂ ਆ ਰਹੀ ਸੀ। ਉਹਦੇ ਆਖੇ ਤੇ ਫੇਰ ਅਸੀਂ ਉੱਥੋਂ ਚੱਲ ਪਏ। ਉਦੋਂ ਗੱਡੇ ਗੁੱਡੇ ਤਾਂ ਹੁੰਦੇ ਕੋਈ ਨਹੀਂ ਸਨ। ਟੁਰਦੇ ਹੀ ਅਸੀਂ ਆ ਗਏ ਸੁਲੇਮਾਨ ਹੈੱਡ ਤੇ ਫਾਜ਼ਿਲਕਾ। ਤੇ ਹੈੱਡ ਤੇ ਜੇ ਕਿਸੇ ਕੋਲ ਸੋਟੀ ਸੀ ਤਾਂ ਉਹ ਵੀ ਮਿਲਟਰੀ ਵਾਲਾ ਖੋਹ ਕੇ ਵਿੱਚ ਦਰਿਆ ਦੇ ਮਾਰੀ। ਹੱਥੋਂ ਸੱਖਣੇ ਹੋ ਗਏ। ਫੇਰ ਵੱਢਾ ਕੁੱਟੀ ਸ਼ੁਰੂ ਹੋ ਗਈ। ਉਦੋਂ ਰੁਪਈਏ ਸਨ ਚਾਂਦੀ ਦੇ। ਅੱਛਾ। ਜਿਹਦੇ ਕੋਲ ਖੜਕ ਪੈਂਦਾ ਸੀ ਨਾ, ਤੇ ਹਿੰਦੂਆਂ ਨੂੰ ਹਿੰਦੂ ਹੀ ਮਾਰੀ ਜਾਂਦੇ ਸਨ, ਮੁਸਲਮਾਨਾਂ ਨੂੰ ਤਾਂ ਮਾਰਨਾ ਹੀ ਕੀ ਏ। ਪਹਿਲੇ ਉਹਨਾਂ ਗੱਡੀ ਵੱਢ ਦਿੱਤੀ ਉਧਰ, ਉਹ ਗੱਡੀ 'ਚ ਲਿਆਈ ਫਾਜ਼ਿਲਕਾ, ਫੇਰ ਇਹਨਾਂ ਵੱਢਣੇ ਸ਼ੁਰੂ ਕਰ ਦਿੱਤੇ।
ਯਾਨੀ ਕਿ ਟੁੱਕ ਵੱਢ ਉਦੋਂ ਕਾਫੀ ਹੋਈ ਸੀ।
ਬੜੀ ਕੱਟ ਵੱਢ ਜੀ, ਲੰਘਿਆ ਨਹੀਂ, ਸੜਕਾਂ ਛੱਡ ਕੇ ਅਸੀਂ ਖੇਤਾਂ ਦੇ ਵਿੱਚੋਂ ਦੀ ਗਏ ਮੁਕਤਸਰ ਤਾਈਂ। ਜਦੋਂ ਉੱਥੇ ਜਾ ਕੇ ਗੁਰਦੁਆਰਾ ਗਏ ਬਈ ਕੋਈ ਰੋਟੀ ਖਾ ਲਈਏ, ਭੁੱਖੇ ਭਾਣੇ ਸਾਂ। ਉਹਨਾਂ ਵੀ ਆਖਿਆ ਬਈ ਇੱਥੇ ਕੋਈ ਰੋਟੀ ਨਹੀਂ। ਉੱਥੋਂ ਫੇਰ ਅਸੀਂ ਹੋ ਗਏ ਇੱਧਰ ਨੂੰ, ਕਾਕੀ ਦੀਆਂ ਸਰਾਵਾਂ, ਨਾਗੇ ਦੀਆਂ ਸਰਾਵਾਂ। ਟੁਰਦੇ ਟੁਰਦੇ ਮੋਗੇ ਅੱਪੜ ਗਏ। ਪਹਿਲੇ ਬਾਘੇ ਪੁਰਾਣੇ, ਫੇਰ ਮੋਗੇ ਅੱਪੜ ਗਏ। ਉੱਥੇ ਵੀ ਉਹਨਾਂ ਤੋਂ ਮੰਗੀਏ ਬਈ ਸਾਨੂੰ ਕੋਈ ਸ਼ੈ ਦਿਓ, ਕੋਈ ਇੱਕ ਮਕਾਨ ਹੀ ਦੇ ਦਿਓ। ਉਹਨਾਂ ਆਖਿਆ ਆ ਗਏ ਮੁਸਲਮਾਨਾਂ ਤੋਂ ਵਟਾਏ ਹੋਏ, ਇਹਨਾਂ ਨੂੰ ਕਾਹਦੇ ਦਈਏ? ਜਾਓ ਜਿੱਧਰ ਮਰਜ਼ੀ ਦੇ। ਫੇਰ ਉੱਥੋਂ ਅਸੀਂ ਚਲੇ ਗਏ, ਪਿੰਡ ਸੀ ਰੌਂਤਾ। ਅੱਛਾ। ਉੱਥੇ ਜਗਰਾ ਜਗਰਾ ਹੈਗਾ ਸੀ ਮਲਵਈ, ਉਹ ਸਾਨੂੰ ਲੈ ਗਿਆ ਬਈ ਕੋਠੀਆਂ ਲਓ, ਜੋ ਕੁਛ ਤੁਸੀਂ ਲੈਣਾ, ਮੱਝਾਂ ਲਓ, ਬਲਦ ਲਓ, ਕੁਛ ਤੁਹਾਨੂੰ ਦੇਨੇ। ਤੇ ਅਸੀਂ ਆਖਿਆ ਬੰਦਾ ਚੰਗਾ, ਇਹਦੇ ਨਾਲ ਜਾਂਦੇ ਰਹੀਏ। ਜਿਸਲੇ ਉੱਥੇ ਗਏ ਤਾਂ ਪਿੰਡ ਰੌਂਤਾ ਹੈ, ਉਹਦੇ ਵਿੱਚੋਂ ਸੜਕ ਪੱਕੀ ਲੰਘਦੀ ਸੀ। ਇੱਕ ਪਾਸਾ ਹੈਗਾ ਸੀ ਦੂਜਾ ਮਲਵਈਆਂ ਦਾ ਤੇ ਇੱਕ ਪਾਸਾ ਹੈਗਾ ਸੀ ਮਹਾਜਨਾਂ ਦਾ। ਉਹ ਜਨਾਨੀ ਹੈਗੀ ਸੀ, ਉਹਨੇ ਆ ਕੇ ਕਿਹਾ, "ਵੀਰ, ਤੁਸੀਂ ਇਹਨਾਂ ਦੇ ਘਰੀਂ ਨਾ ਜਾਓ, ਇਹਨਾਂ ਦੀ ਤਾਂ ਦੁਸ਼ਮਣੀ ਹੈਗੀ।" ਤੇ ਉਹ ਜੰਗ ਲੱਗੀ ਤੇ ਉਹ ਆ ਗਏ ਛੱਡ ਕੇ। ਇਹ ਤਾਂ ਤਾਂ ਲਿਆਂਦਾ ਇਹਨੇ ਬਈ ਇਹ ਪਹਿਲੋਂ ਮਰਨਗੇ। ਇੱਥੇ ਆ ਜਾਓ ਸਾਡੇ ਕੋਲ। ਤੇ ਘਰੋਂ ਇੱਕ ਸੀ ਵਿਦਿਆ, ਉਹਨੇ ਆਖਿਆ ਬਈ ਵੀਰ, ਤੁਸੀਂ ਸਾਡੇ ਘਰੋਂ ਆ ਜਾਓ, ਨਹੀਂ ਤਾਂ ਰਾਤ ਨੂੰ ਮਾਰੇ ਜਾਓਗੇ। ਅਸੀਂ ਉਹਨਾਂ ਦੇ ਘਰੀਂ ਜਾ ਗਏ, ਚੱਲ ਵਿੱਚੋਂ ਸੜਕ ਤੇ ਹੈਗੀ ਸੀ ਪੱਕੀ। ਤੇ ਉਸ ਰਾਤ ਵੀ ਉਹਨਾਂ ਦੇ ਤਿੰਨ ਬੰਦੇ ਕੋਠੀਆਂ ਤੇ ਚੜ੍ਹ ਕੇ ਮਾਰ ਗਏ।
ਦੁਸ਼ਮਣੀ ਸੀ ਨਾ, ਉਹ ਕੱਢਣਾ।
ਯਾਨੀ ਕਿ ਉਸ ਵੰਡ ਦੇ ਵਿੱਚ ਲੋਕਾਂ ਨੇ ਆਪਣੀਆਂ ਦੁਸ਼ਮਣੀਆਂ ਵੀ ਕੱਢੀਆਂ ਨੇ, ਤੁਹਾਡਾ ਕਹਿਣ ਦਾ ਭਾਵ ਹੈ?
ਪੂਰੀਆਂ ਦੁਸ਼ਮਣੀਆਂ ਕੱਢੀਆਂ ਜੀ।
ਤੇ ਉੱਧਰ ਕਿੰਨੀ ਭੋਏਂ ਸੀ ਜਿਹੜੀ ਛੱਡ ਕੇ ਆਏ?
ਸਾਡੀ ਉਹਦੇ 30 ਕਿੱਲੇ ਸੀ।
ਤੇ ਇੱਥੇ ਕਿੰਨੀ ਮਿਲੀ ਫਿਰ?
ਇੱਥੇ ਮਿਲੀ 20 ਕਿੱਲੇ।
ਇੱਥੇ ਘਟ ਗਈ।
ਹਾਂ, ਇੱਥੇ ਘਟ।
ਤੇ ਹੁਣ ਉੱਧਰ ਕਿਹੜੇ ਉਦੋਂ ਪਿੰਡ ਦੇ ਯਾਰ ਬੇਲੀ ਕੋਈ ਆਂਦਾ ਸੱਦ ਸੁਨੇਹਾ ਕਿ ਨਹੀਂ?
ਯਾਰ ਨਹੀਂ, ਕੋਈ ਨਹੀਂ।
ਕੋਈ ਨਹੀਂ। ਤੇ ਯਾਦ ਆਉਂਦੀ ਕਦੇ ਉਹ ਆਪਦੇ?
ਯਾਦ ਹੈਗਾ ਸੀ, ਇੱਕ ਦਾ ਨਾਂ ਕਪੀਲ ਸੀ, ਇੱਕ ਦਾ ਨਾਂ ਦੀਨਾ ਸੀ, ਰਲ ਕੇ ਖੇਡੀ ਦਾ ਸੀ। ਅੱਛਾ। ਤੇ ਉਹ ਮਰ ਖਪ ਗਏ ਹੁਣ, ਮੇਰੀ 88 ਸਾਲ ਤੋਂ ਉਮਰ ਹੈ, ਉਹ ਕਿੱਥੋਂ ਹੋਣੇ ਨੇ ਜਿਉਂਦੇ? ਉਦੋਂ 13 ਸਾਲ ਦੀ ਉਮਰ ਸੀ, ਤੇ ਹੁਣ ਤੁਸੀਂ ਗਿਣ ਲਓ।
ਅੱਛਾ, ਜਿਵੇਂ ਹੁਣ ਮਾਹੌਲ ਫੇਰ ਬਣਿਆ ਹੈਗਾ, ਵਿੱਚੋਂ ਇੱਕ ਵਾਰੀ ਤਾਂ ਇਹ ਹੋ ਗਿਆ ਸੀ ਵੀ ਹੋ ਗਿਆ, ਜੰਗ ਸਟਾਰਟ ਹੋ ਗਿਆ। ਕੀ ਲੱਗਦਾ ਹੈਗਾ ਸੀ, ਉਹ ਪੁਰਾਣਾ ਦਰਦ ਯਾਦ ਆਉਂਦਾ ਸੀ ਕਿ ਫੇਰ ਨਾ ਵਿਛੜ ਜਾਈਏ ਅਸੀਂ ਤੇ?
ਅਸੀਂ ਤਾਂ ਆਹਨੇ ਵੀ ਕਿਸੇ ਤਰ੍ਹਾਂ ਵੀ ਇਹ ਅਮਨ ਹੋ ਜਾਵੇ। ਜਿਹੜੇ ਸਾਡੇ ਹਾਲ ਹੋਏ ਨੇ, ਸਾਨੂੰ ਤਾਂ ਸ਼ੀਸ਼ੇ ਤਰ੍ਹਾਂ ਦਿਲ ਅੱਗੇ ਦਿਸਦਾ ਤਾਂ ਆਖਦੇ, "ਇਹ ਦਾਤਿਆ, ਇਹ ਜੰਗ ਨਾ ਹੀ ਲੱਗੇ। ਜੰਗ ਚੰਗੀ ਚੀਜ਼ ਨਹੀਂ।" ਉਹ ਵੀ ਬੇਦੋਸ਼ੇ ਮਾਰੇ ਜਾਣਗੇ ਜਿਨ੍ਹਾਂ ਸਾਡੇ ਮਾਰੇ ਨੇ। ਕੀ ਪਤਾ ਉਹਨਾਂ ਮਰਨਾ ਕਿ ਹੋਰਨਾਂ ਨੇ ਮਰਨਾ। ਸਾਡੇ ਵੀ ਹੋਰਨਾਂ ਮਰਨਾ, ਜਿਨ੍ਹਾਂ ਨੂੰ ਨਹੀਂ ਪਤਾ, ਉਹ ਤਾਂ ਆਂਹਦੇ ਨੇ ਲੱਗਣੀ ਚਾਹੀਦੀ।
ਜਿਨ੍ਹਾਂ ਨੇ ਕੁਝ ਵੇਖਿਆ ਨਹੀਂ, ਉਹ ਕਹਿੰਦੇ ਲੱਗਣੀ।
ਕੁਛ ਉਹਨਾਂ ਨੂੰ ਪਤਾ ਕਿ ਜੰਗ
ਤੁਸੀਂ 1947 ਵੀ ਦੇਖ ਲਈ, 65 ਵੀ ਦੇਖ ਲਿਆ, 71 ਵਾਲੀ ਵੀ ਦੇਖ ਲਈ, ਤੇ ਅੱਜ ਇੱਥੇ 25 ਦੇ ਵਿੱਚ ਬੈਠੇ ਆ, ਤੁਸੀਂ ਕਹਿੰਦੇ ਵੀ ਲੱਗਣੀ ਨਹੀਂ ਚਾਹੀਦੀ, ਵੀ ਅਸੀਂ ਦਰਦ ਵੇਖਿਆ ਕਿਵੇਂ ਖੇਰੂ ਫੇਰੂ ਹੁੰਦਾ ਤਾਂ।
ਬਿਲਕੁਲ ਨਹੀਂ ਲੱਗਣੀ ਚਾਹੀਦੀ।
ਹਾਂ, ਹੋਰ ਵੀ ਪਿੰਡ ਦੇ ਲੋਕ ਬੈਠੇ ਹੈਗੇ ਆ। ਹਾਂ ਬਾਈ ਜੀ, ਕੀ ਮਾਹੌਲ ਹੈ ਆਪਣਾ ਇੱਥੇ ਬਾਰਡਰ ਤੇ?
ਹਾਂਜੀ, ਮਾਹੌਲ ਹੁਣ ਸਾਰੀ ਦੁਨੀਆ ਨਾਲ ਹੀ ਚੱਲੀ ਜਾਂਦਾ ਮਾਹੌਲ ਜੀ।
ਸ਼ਾਂਤ ਹੈ ਵੈਸੇ, ਕੋਈ ਦਿੱਕਤ?
ਸ਼ਾਂਤ, ਸ਼ਾਂਤ ਜੀ।
ਪੂਰਾ ਪਿੰਡ ਬੈਠਾ ਹੈ, ਕੋਈ ਗਏ ਨਹੀਂ?
ਪੂਰਾ। ਕੋਈ ਇੱਥੇ ਅਮਨ ਅਮਾਨ ਹੈ, ਕੋਈ ਕਿਸੇ ਨੇ ਆਖਿਆ ਬਾਹਰ ਚੱਕੋ, ਨਾ ਹੀ ਕਿਸੇ ਆਖਿਆ ਵੀ ਅਸੀਂ ਚੱਕਣਾ ਹੈ। ਵੀ ਬਾਹਰ ਚੱਕ ਤੇ ਕਿੱਧਰ ਲਿਆਉਣ, ਸਾਰੇ ਦੇ ਘਰ ਮਕਾਨ ਭਰੇ ਪਏ ਨੇ ਤੇ ਕਿੱਧਰ ਲਿਆਈਏ?
ਇਸ ਪਿੰਡਾਂ 'ਚ ਕੋਈ ਲੋਕ ਨਹੀਂ ਉੱਠੇ?
ਨਾ, ਕੋਈ ਨਹੀਂ ਉੱਠਿਆ।
ਪੂਰੀ ਸੁੱਖ ਸ਼ਾਂਤੀ।
ਹਾਂਜੀ। ਕੋਈ ਵਿਰਲਾ ਜਿਹੜਾ ਨਵਾਂ ਬੰਦੇ ਨੇ ਜਾ ਤੇ ਬਾਰਡਰ ਤੇ ਲਈ ਜ਼ਮੀਨ, ਜਿਹਨੇ ਨਹੀਂ ਕੋਈ ਚੀਜ਼ ਵੇਖੀ, ਉਹਦਾ ਤੇ ਮਾੜਾ ਮੋਟਾ ਦਿਲ ਘਾਊਂ ਮਾਊਂ ਕਰਦਾ ਹੀ ਹੈ ਵੀ ਮੈਂ ਕਿੱਧਰ ਫਸ ਗਿਆ, ਹੋਵੇ ਨਾ ਤੇ ਪਿੱਛੇ, ਪਰ ਉਹ ਇਹਨਾਂ ਬੰਦਿਆਂ ਨਾਲ ਰਲ ਕੇ ਉਹ ਹੀ ਟਿਕਿਆ ਰਿਹਾ।
ਅੱਛਾ, ਜਿਵੇਂ ਇਹ ਮਾਹੌਲ ਚੱਲ ਰਿਹਾ ਹੈਗਾ, ਲੋਕ ਕਹਿੰਦੇ ਡਰੋਨ ਆ ਗਏ, ਕੱਲ੍ਹ ਪਰਸੋਂ ਵੀ ਰੌਲਾ ਪਿਆ, ਫਿਰੋਜ਼ਪੁਰ ਦੇ ਵਿੱਚ ਵੀ ਆਏ, ਆਪਾਂ ਸਾਰੀਆਂ ਘਟਨਾ ਵੇਖੀਆਂ ਨੇ। ਤੇ ਡਰੋਨ ਇਹ ਨਾ ਹੋਵੇ ਜਿਹੜੇ ਉਹ ਲੈ ਕੇ ਹੈਰੋਇਨ ਜਾਂ ਨਜਾਇਜ਼ ਅਸਲਾ ਲੈ ਕੇ ਉਹ ਸੱਟਦੇ, ਉਹ ਵੀ ਦਾਅ ਲਾਈ ਜਾਂਦੇ ਹੋਣ ਇਸ ਮਾਹੌਲ ਦੇ ਵਿੱਚ।
ਲਾਂਦੇ ਹੀ ਉਹਨਾਂ ਨੂੰ, ਆਪਾਂ ਹੁਣ ਕਿਹੜਾ ਵੀ ਵੀਰੇ ਕੰਮ ਕਰੀਦਾ, ਜਿਹੜੇ ਕਰਦੇ ਨੇ ਉਹਨਾਂ ਨੂੰ ਪਤਾ ਹੈ, ਆ ਵੀ ਸਕਦੇ ਨੇ।
ਅੱਗੇ ਪਿੱਛੇ ਵੀ ਆਉਂਦੇ ਡਰੋਨ ਇਸ ਇਲਾਕੇ 'ਚ?
ਡਰੋਨ ਇੱਥੇ ਆਪਣੇ ਨੇੜੇ ਤੇ ਨਹੀਂ, ਆਸੇ ਪਾਸੇ ਪਿੰਡਾਂ 'ਚ ਆਉਂਦੇ ਨੇ।
ਆਸੇ ਪਾਸੇ ਆਉਂਦੇ ਨੇ।
ਹਾਂਜੀ, ਹਾਂਜੀ।
ਤੇ ਵੈਸੇ ਤੁਸੀਂ ਪੂਰੇ ਕਾਇਮ ਹੋ ਇੱਥੇ ਬੈਠੇ ਬਾਰਡਰ ਤੇ?
ਅਸੀਂ ਤੇ ਇੱਥੇ ਕਾਇਮ ਹੈ ਜੀ।
ਕਾਇਮ ਹੋ।
ਹਾਂਜੀ।
ਹਾਂ, ਹੋਰ ਵੀ ਨੌਜਵਾਨ ਵੀ ਹੈਗੇ ਆ, ਗੱਲਬਾਤ ਕਰ ਲੈਂਦੇ ਆ, ਨੌਜਵਾਨ ਪੀੜ੍ਹੀ ਕੀ ਸੋਚਦੀ ਹੈਗੀ ਆ। ਹਾਂ ਬਾਈ ਜੀ, ਕੀ ਮਾਹੌਲ ਜਿਵੇਂ ਬਣਿਆ ਸੀ, ਇੱਕ ਵਾਰੀ ਤਾਂ ਪੂਰਾ ਲੱਗਦਾ ਸੀ ਵੀ ਹੁਣ ਕੰਮ ਜੰਗੋ ਜੰਗੀ ਹੋ ਗਿਆ, ਤੇ ਦੋ ਕੁ ਦਿਨਾਂ ਦੀ ਹੁਣ ਥੋੜ੍ਹਾ ਸ਼ਾਂਤੀ, ਮਨ ਨੂੰ ਲੱਗਿਆ ਵੀ ਨਹੀਂ, ਕੰਮ ਠੀਕ ਹੈ, ਵੀ ਜੰਗ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਅਸੀਂ ਤਾਂ ਕਹਿੰਦੇ ਹਾਂ ਜੀ ਨਹੀਂ ਹੋਣਾ ਚਾਹੀਦਾ। ਕਿਉਂ ਬਜ਼ੁਰਗਾਂ ਵੇਖਿਆ ਹੋਇਆ, ਇਹ ਪੁਰਾਣੀਆਂ ਕਹਾਵਤਾਂ ਸਾਨੂੰ ਦੱਸਦੇ ਨੇ ਕਿ ਮਾਵਾਂ ਦੇ ਬੱਚੇ ਉਦੋਂ ਝੋਲੀਆਂ 'ਚ ਨਾ ਮਾਰਤੇ।
ਦੇਸ਼ ਦੀ ਵੰਡ।
ਹਾਂ, ਦੇਸ਼ ਦੀ ਵੰਡ 'ਚ ਉਹ ਵੀ ਇੰਨਾ ਤੱਕ ਉਹਨਾਂ ਕੀਤਾ ਤੇ ਅੱਜ ਲੱਗਦੀ ਹੈ ਤੇ ਅੱਜ ਤਾਂ ਕੁਝ ਬਚਣਾ ਹੀ ਨਹੀਂ, ਜਿੰਨਾ ਕੁ ਅਸਲਾ ਪਿਆ ਹੈ ਨਾ। ਵੀ ਦੁਨੀਆ ਦਾ ਕੋਈ ਬੰਦਾ ਬਚਣਾ ਨਹੀਂ, ਕੋਈ ਟਾਵਾਂ ਟਾਵਾਂ ਹੀ ਜਗੇ ਦਾ ਦੀਵਾ। ਤੇ ਮੈਂ ਤਾਂ ਕਹਿਣਾ ਵੀ ਜੇ ਮਾਲਕ ਮਿਹਰ ਕਰੇ ਤਾਂ ਸਭ ਨਾਲੋਂ ਵਧੀਆ। ਮੋਦੀ ਅੱਗੇ ਵੀ ਅਰਦਾਸ ਹੈ ਵੀ ਠੰਡਾ ਹੋ ਜਾਵੇ, ਦੁਨੀਆ ਵਸਦੀ ਰਵੇ ਤੇ ਇਸੇ ਤਰ੍ਹਾਂ ਸੰਸਾਰ ਚੱਲੇ।
ਹਾਂ, ਕੋਈ ਵੀ ਨਹੀਂ ਚਾਹੁੰਦਾ ਮੇਰੇ ਹਿਸਾਬ ਨਾਲ ਤਾਂ, ਬਾਰਡਰ ਦਾ ਬੰਦਾ ਕੋਈ ਨਹੀਂ ਚਾਹੁੰਦਾ ਵੀ ਲੋਕਾਂ ਨੇ ਝਾੜ ਬੂਟੀਆਂ ਪੱਟ ਕੇ ਆਵਦੀਆਂ ਜ਼ਮੀਨਾਂ ਬਣਾਈਆਂ ਹੈਗੀਆਂ ਨੇ।
ਬਣਾਈਆਂ ਨੇ ਜੀ, ਬਹੁਤ ਵਧੀਆ, ਨਹੀਂ ਲੱਗਣਾ ਚਾਹੀਦਾ ਜੰਗ।
ਬਹੁਤ ਔਖੇ।
ਹਾਂਜੀ, ਬਹੁਤ।
ਬਜ਼ੁਰਗਾਂ ਨੇ ਮਿਹਨਤਾਂ ਕੀਤੀਆਂ।
ਬਹੁਤ ਜੀ, ਹਾਂਜੀ, ਦੱਸ ਰਿਹਾ, ਬਹੁਤ ਔਖਾ ਹੈ ਜੀ।
ਇੱਥੇ ਸਾਡੇ ਸਮਾਲੇ 'ਚ ਇੱਥੋਂ 2 ਕਿੱਲੇ ਅਸੀਂ ਤੁਰ ਕੇ ਨਹੀਂ ਜਾ ਸਕਦੇ ਸੀ। ਆਹ ਮੋਟਰ ਤੇ ਖਲੋਈਦਾ ਸੀ, ਕੋਈ ਬੰਦਾ ਆਂਦਾ ਸੀ ਤੇ ਫਿਰ ਬੂਟਿਆਂ ਦੇ ਵਿੱਚੋਂ ਲੰਘ ਕੇ ਅੱਗੇ ਜਾਈਦਾ ਸੀ। ਇੰਨਾ ਡਰ ਹੁੰਦਾ ਸੀ ਮੇਰੇ ਸਮਾਲੇ 'ਚ।
ਅੱਜ ਇੰਨੀ ਡਿਵੈਲਪਮੈਂਟ ਹੋਈ ਆ, ਖੇਤਾਂ ਤੱਕ ਪੱਕੀਆਂ ਸੜਕਾਂ ਲੱਗੀਆਂ ਹੋਈਆਂ।
ਖੇਤਾਂ ਤੱਕ ਪੱਕੀਆਂ ਸੜਕਾਂ ਨੇ, ਅੱਜ ਸਭ ਨੂੰ ਰੋਟੀ ਮਿਲ ਰਹੀ, ਸੁੱਖ ਹੈ ਗਰੀਬ ਨੂੰ ਵੀ, ਅਮੀਰ ਨੂੰ ਵੀ। ਇੰਨਾ ਕੁ ਤਾਂ ਚਲੋ ਅਸੀਂ ਵੇਖਿਆ ਹੋਇਆ ਵੀ ਮੰਨ ਲਓ ਇੰਨਾ ਝੱਲ ਹੁੰਦਾ ਸੀ ਤੇ ਅੱਜ ਪੱਟ ਕੇ ਤੇ ਬੜੇ ਵਧੀਆ ਸੌਖੇ ਬੈਠੇ ਆ।
ਬਿਲਕੁਲ ਜੀ, ਇਹ ਬਾਰਡਰ ਪੱਟੀ ਦੇ ਪਿੰਡ ਹੈਗੇ ਆ ਤੇ ਬਾਰਡਰ ਪੱਟੀ ਦੇ ਇਹਨਾਂ ਪਿੰਡਾਂ ਦੇ ਲੋਕ ਹੁਣ ਸੁਖੀ ਵਸਦੇ ਆ। ਜ਼ਮੀਨਾਂ ਬਣਾਈਆਂ, ਦਰਿਆ ਪੱਧਰ ਕਰਕੇ, ਦਰਿਆ ਦੇ ਵਿੱਚ ਪੈਲੀਆਂ ਵੀ ਚਲੀਆਂ ਗਈਆਂ, ਹੜ੍ਹ ਦੀਆਂ ਮਾਰਾਂ ਵੀ ਝੱਲੀਆਂ, ਇੱਥੋਂ ਤੱਕ ਝਾੜ ਬੂਟੀਆਂ ਪੱਟ-ਪੱਟ ਕੇ ਜ਼ਮੀਨਾਂ ਬਣਾ ਕੇ ਅੱਜ ਕੋਠੀਆਂ ਕਾਰਾਂ ਜੋਗੇ ਹੋਏ। ਪਰ ਲੋਕ ਨਹੀਂ ਚਾਹੁੰਦੇ ਵੀ ਜੰਗ ਲੱਗੇ ਦੋਨਾਂ ਦੇਸ਼ਾਂ ਨੂੰ, ਇਹੀ ਗੱਲ ਕਹਿ ਰਹੇ ਹੈਗੇ ਆ। ਕਿਉਂਕਿ ਬਾਪੂ ਹੋਰਾਂ ਨੇ ਜਿਵੇਂ ਦੱਸਿਆ, ਕਹਿੰਦੇ 47 ਵਾਲਾ ਦਰਦ ਵੀ ਦੇਖਿਆ, ਵਿਛੋੜਾ ਵੀ ਵੇਖਿਆ ਵੀ ਉੱਧਰੋਂ ਉੱਠ ਕੇ ਕਿਵੇਂ ਇੱਧਰ ਆਏ। 65 ਵਾਲੀ ਜੰਗ ਵੀ ਵੇਖੀ, 71 ਵਾਲੀ ਵੇਖੀ, 25 ਦੇ ਵਿੱਚ, 2025 ਚ ਕਹਿੰਦੇ ਜੰਗ ਨਹੀਂ ਹੋਣੀ ਚਾਹੀਦੀ ਦੋਨਾਂ ਦੇਸ਼ਾਂ ਦੇ ਵਿੱਚ। ਆਵਾਮ ਜਿਹੜਾ ਹੈ, ਉਹ ਤਾਂ ਸ਼ਾਂਤੀ ਦੀ ਅਰਦਾਸ ਹੀ ਕਰਦਾ ਹੈਗਾ ਵੀ ਕਦੇ ਉਹ ਵਿਛੋੜਾ ਦੁਬਾਰਾ ਨਾ ਹੋਵੇ। ਦੇਖਦੇ ਰਹੇ GURUHARSAHAI LIVE।